ਇਸ ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ Hammer Shooting Star ਬਾਰੇ। Hammer Shooting Star ਬਾਰੇ ਇੱਕ ਸਵਾਲ ਸੀ, ਸ਼ੁੱਕਰਵਾਰ ਨੂੰ ਆ ਹੈਮਰ ਬਣਿਆ ਤੇ ਆਪਾਂ ਟ੍ਰੇਡ ਕੀਤੀ ਸੀ। WhatsApp channel ਤੇ ਵੀ ਦੱਸਿਆ ਸੀ ਕਿ ਇਸ ਹੈਮਰ ਤੇ ਆਪਾਂ ਟ੍ਰੇਡ ਕੀਤੀ। ਪਰ ਬਹੁਤ ਸਾਰੇ ਵੀਰ ਭੈਣਾਂ ਦਾ ਸਵਾਲ ਇਹ ਸੀ, ਕਾਮਨ ਸਵਾਲ ਸੀ ਕਿ ਤੁਸੀਂ ਹਮੇਸ਼ਾ ਕਹਿੰਦੇ ਜੋ ਕਿ ਹੈਮਰ ਤੇ ਟ੍ਰੇਡ ਉਦੋਂ ਕਰਨੀ ਜਦੋਂ ਅਪ ਟ੍ਰੈਂਡ ਆ, ਸ਼ੂਟਿੰਗ ਸਟਾਰ ਤੇ ਟ੍ਰੇਡ ਉਦੋਂ ਕਰਨੀ ਜਦੋਂ ਡਾਊਨ ਟ੍ਰੈਂਡ ਆ, ਪਰ ਤੁਸੀਂ ਆਪ ਆਪਣਾ ਰੂਲ ਤੋੜਿਆ, ਇੱਥੇ ਡਾਊਨ ਟ੍ਰੈਂਡ ਸੀ, ਫਿਰ ਤੁਸੀਂ ਹੈਮਰ ਤੇ ਟ੍ਰੇਡ ਕਿਉਂ ਕੀਤੀ? ਸੋ ਇਸੇ ਸਵਾਲ ਦਾ ਜਵਾਬ ਤੁਹਾਨੂੰ ਦਵਾਂਗੇ। ਸੋ ਸਭ ਤੋਂ ਪਹਿਲੀ ਚੀਜ਼, ਜਿਵੇਂ ਦੇਖੋ ਰੂਲ ਜਿਹੜੇ ਮੈਂ ਤੁਹਾਨੂੰ ਦੱਸਦਾ ਹਾਂ, ਤੇ ਮੈਂ ਤਾਂ ਦੇਖੋ ਆਪਣੀ ਮੋਬਾਈਲ ਸਕਰੀਨ ਤੇ ਲਿਖ ਕੇ ਰੱਖੇ ਉਹ, ਤੇ ਹਰ ਇੱਕ ਦਿਨ ਜਦੋਂ ਸਵੇਰੇ ਮੈਂ ਉੱਠਦਾ ਹਾਂ ਤੇ ਮਾਰਕੀਟ ਬਾਰੇ ਜਦੋਂ ਆਪਾਂ ਸਪੋਰਟ ਰੈਜ਼ਿਸਟੈਂਸ ਤੁਹਾਨੂੰ ਦਈਦੇ, ਸਭ ਤੋਂ ਪਹਿਲਾਂ ਰੂਲਸ ਦੇਖੀਦੀ ਹੈ। ਸੋ ਉਹ ਤਾਂ ਆਪਾਂ ਕਦੇ ਵੀ ਬ੍ਰੇਕ ਨਹੀਂ ਕਰਦੇ। ਸੋ ਜਿਹੜੇ ਰੂਲ ਤੁਹਾਨੂੰ ਦੱਸੇ ਉਹੀ ਮੈਂ ਫੋਲੋ ਕਰਨ ਡਿਆ। ਗੱਲ ਇੱਥੇ ਸਿਰਫ ਇੰਨੀ ਆ ਕਿ ਇੱਥੇ ਜਿਹੜਾ ਟ੍ਰੈਂਡ ਅਪ ਬਣ ਡਿਆ ਉਹ ਪਿਛਲੇ ਦਿਨ ਦਾ ਮਿਲਾ ਕੇ ਬਣ ਡਿਆ। ਹੁਣ ਆ ਜਿਹੜਾ ਦੇਖੋ ਇੱਥੇ ਹੈਮਰ ਬਣਿਆ ਹੈ, ਇਹ ਇਸੇ ਦਿਨ ਦਾ ਅਪ ਟ੍ਰੈਂਡ ਬਣ ਡਿਆ, ਤੇ ਹੁਣ ਜਿਹੜਾ ਇੱਥੇ ਆ ਉਹ ਪਿਛਲੇ ਦਿਨ ਦਾ ਮਿਲਾ ਕੇ ਬਣ ਡਿਆ। ਇਹ ਨਹੀਂ ਕਿ ਪਿਛਲੇ ਦਿਨ ਦਾ ਮਿਲਾ ਕੇ ਇੱਥੇ ਡਾਊਨ ਟ੍ਰੈਂਡ ਹੈ, ਅਪ ਟ੍ਰੈਂਡ ਹੀ ਬਣ ਡਿਆ ਹੈ। ਇੱਕ Instagram ਤੇ ਮੈਂ ਵੀਡੀਓ ਪਾਈ ਸੀ ਕੁਝ ਦਿਨ ਪਹਿਲਾਂ, ਉਸ ਵੀਡੀਓ ਦੇ ਵਿੱਚ ਮੈਂ ਸਾਫ਼ ਦੱਸਿਆ ਸੀ ਕਿ ਨਿਫਟੀ ਦੇ ਵਿੱਚ ਅਗਲੇ ਦਿਨ, ਪਿਛਲੇ ਦਿਨ ਜਦੋਂ ਨਿਫਟੀ ਖਤਮ ਹੁੰਦੀ ਆ, ਖਤਮ ਹੁੰਦੇ ਹੁੰਦੇ ਜਿਹੜਾ ਨਿਫਟੀ ਦਾ ਟ੍ਰੈਂਡ ਹੁੰਦਾ ਉਸੇ ਟ੍ਰੈਂਡ ਦੇ ਨਾਲ ਅਗਲੇ ਦਿਨ ਪਹਿਲਾ ਮੂਵ ਆਉਂਦਾ ਨਿਫਟੀ ਦੇ ਵਿੱਚ, ਪਹਿਲੇ ਘੰਟੇ ਦੇ ਵਿੱਚ ਵਿੱਚ ਹੀ ਆ ਜਾਂਦਾ ਹੈ। ਸੋ ਇਹਦਾ ਐਗਜ਼ਾਮਪਲ ਇੱਕ ਪਿੱਛੇ ਆਪਾਂ ਦੇਖਦੇ ਹਾਂ। ਦੇਖੋ ਸਭ ਤੋਂ ਪਹਿਲੇ ਇੱਥੇ ਦੇਖੋ, ਪਹਿਲਾ ਲੋ ਇੱਥੇ, ਦੂਜਾ ਲੋ ਇੱਥੇ, ਤੀਜਾ ਇੱਥੇ, ਤੇ ਪਹਿਲਾ ਹਾਈ ਆ, ਦੂਜਾ ਹਾਈ ਆ। ਕੀ ਬਣ ਰਿਹਾ ਇੱਥੇ? Up trend. Market ਖਤਮ ਹੁੰਦੇ ਹੁੰਦੇ ਕੀ ਬਣਾਇਆ? ਅਪ ਟ੍ਰੈਂਡ ਬਣਾਇਆ। ਤੇ ਹੁਣ ਅਗਲੇ ਦਿਨ ਦੇਖੋ ਕੀ ਹੋਇਆ, ਗੈਪ ਅਪ ਓਪਨਿੰਗ ਹੋਈ ਤੇ ਸਿੱਧੀ ਉੱਤੇ ਚਲ ਗਈ, ਇੱਥੇ ਮੌਕਾ ਨਹੀਂ ਆਪਾਂ ਨੂੰ ਮਿਲਿਆ। ਹੁਣ ਸਿਚੁਏਸ਼ਨ ਜਿਹੜੀ ਹੋਈ ਨਾ ਇੱਥੇ ਵੀ ਸੇਮ ਹੀ ਹੋਈ ਆ। ਇੱਥੇ ਵੀ ਦੇਖੋ ਪਹਿਲਾ ਲੋ ਆ ਇੱਥੇ, ਦੂਜਾ ਲੋ ਇੱਥੇ, ਤੀਜਾ ਲੋ ਇੱਥੇ, ਪਹਿਲਾ ਹਾਈ ਆ ਆ, ਦੂਜਾ ਹਾਈ ਆ ਆ। ਇੱਥੇ ਕੀ ਬਣਾਇਆ ਨੇ? ਦਿਨ ਖਤਮ ਹੁੰਦੇ ਹੁੰਦੇ ਅਪ ਟ੍ਰੈਂਡ ਬਣਾਇਆ। ਤੇ ਅਗਲੇ ਦਿਨ ਕੀ ਹੋਇਆ? ਗੈਪ ਅਪ ਓਪਨਿੰਗ ਹੋਈ, ਇੱਥੇ ਵੀ ਗੈਪ ਅਪ ਓਪਨਿੰਗ ਹੋਈ ਸੀ, ਪਰ ਫਰਕ ਇੱਥੇ ਇਹ ਆ ਕਿ ਇੱਥੇ ਗੈਪ ਅਪ ਓਪਨਿੰਗ ਹੋਣ ਤੋਂ ਬਾਅਦ ਆ ਥੱਲੇ ਆ ਗਈ, ਥੱਲੇ ਆ ਗਈ ਤੇ ਇਹਦੇ ਵਿੱਚ ਵੀ ਇਹਨੇ ਡਾਊਨ ਟ੍ਰੈਂਡ ਬਣਾਇਆ ਨਹੀਂਗਾ, ਥੱਲੇ ਆਉਂਦੀ ਆਉਂਦੀ ਲਾਲ ਕੈਂਡਲ, ਕੇਵਲ ਲਾਲ ਕੈਂਡਲ ਬਣਾ ਕੇ ਆਈ। ਜੇ ਵਿੱਚੋਂ ਕੋਈ ਗ੍ਰੀਨ ਕੈਂਡਲ ਬਣਾ ਕੇ ਫਿਰ ਲਾਲ ਕੈਂਡਲ ਨੇ ਉਹਦਾ ਲੋ ਬ੍ਰੇਕ ਕਰਕੇ ਫਿਰ ਇਸ ਤਰ੍ਹਾਂ ਜੇ ਆਈ ਹੁੰਦੀ Price Action ਬਣਾ ਕੇ, ਫਿਰ ਮੈਂ ਐਸ ਹੈਮਰ ਤੇ ਟ੍ਰੇਡ ਨਹੀਂ ਕਰਨੀ ਸੀ। ਪਰ ਇਹ Price Action ਬਣਾ ਕੇ ਨਹੀਂ ਥੱਲੇ ਆਈ, ਸਿੱਧੀ ਲਾਲ ਕੈਂਡਲ ਬਣਾ ਬਣਾ ਕੇ ਥੱਲੇ ਆਈ। ਤੇ ਫਿਰ ਜਿਵੇਂ ਇੱਥੇ ਆਣ ਕੇ ਨੇ ਹੈਮਰ ਬਣਾਇਆ, ਫਿਰ ਮੈਂ ਦੇਖਿਆ ਇੱਥੋਂ ਇੱਕ ਟੇਢੀ ਟ੍ਰੈਂਡ ਲਾਈਨ ਬਣਦੀ ਆ ਤੇ ਉਸ ਲਾਈਨ ਦੇ ਉੱਤੇ ਹੈਮਰ ਬਣਿਆ। ਸੋ ਇਸ ਕਰਕੇ ਬੈਸਟ ਓਪਰਚੁਨਿਟੀ ਸੀ। ਤੇ ਜਿਵੇਂ ਬਣਿਆ ਹੈਮਰ, ਹਾਈ ਬ੍ਰੇਕ ਹੋਇਆ, ਐਂਟਰੀ ਕਰ ਲਈ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਟੂ ਦੋ ਦਾ ਪ੍ਰੋਫਿਟ ਲਿਆ ਸੀ। ਸੋ ਇਹ ਆ ਟ੍ਰੈਂਡ ਦੇ ਨਾਲ ਹੀ ਇਹ ਟ੍ਰੇਡ ਆਪਾਂ ਕੀਤੀ ਹੈ। ਬਾਕੀ ਇੱਕ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਜਿਹੜੇ ਦੇਖੋ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਹੈਮਰ ਬਣਦਾ, ਸ਼ੂਟਿੰਗ ਸਟਾਰ ਬਣਦਾ, ਉਹ ਟ੍ਰੈਂਡ ਦੇ ਖਿਲਾਫ ਵੀ ਕੰਮ ਕਰਦੇ ਆ। ਜੇ ਕਿਸੇ ਮਜ਼ਬੂਤ ਸਪੋਰਟ ਤੇ ਹੈਮਰ ਬਣੂਗਾ ਪੰਦਰਾਂ ਮਿੰਟ ਦਾ ਤੇ ਉਹ ਪ੍ਰੋਫਿਟ ਦਊਗਾ, ਜੇ ਕਿਸੇ ਮਜ਼ਬੂਤ ਰੈਜ਼ਿਸਟੈਂਸ ਤੇ ਕੋਈ ਸ਼ੂਟਿੰਗ ਸਟਾਰ ਬਣੂਗਾ ਤੇ ਉਹ ਪ੍ਰੋਫਿਟ ਦਊਗਾ।
ਪਰ ਗੱਲ ਇਹ ਆ ਕਿ ਜਿਹੜੇ ਜਿੱਦਾਂ ਦੇਖੋ ਤੁਸੀਂ ਨਵੇਂ ਜੋ, ਸੋ ਤੁਹਾਨੂੰ ਹਾਲੀ ਟ੍ਰੈਂਡ ਬਾਰੇ ਵੀ ਜ਼ਿਆਦਾ ਅੰਡਰਸਟੈਂਡਿੰਗ ਨਹੀਂ ਗੀ, ਸਪੋਰਟ ਬਾਰੇ ਵੀ ਜਿਹੜੀ ਬੇਸਿਕ ਸਪੋਰਟ ਹੈ ਉਹਨਾਂ ਬਾਰੇ ਵੀ ਜ਼ਿਆਦਾ ਅੰਡਰਸਟੈਂਡਿੰਗ ਨਹੀਂ ਗੀ। ਸੋ ਇਸ ਕਰਕੇ ਮਜ਼ਬੂਤ ਸਪੋਰਟ ਤਾਂ ਕਾਫੀ ਦੂਰ ਦੀ ਗੱਲ ਹੈ ਤੁਹਾਡੇ ਵਾਸਤੇ। ਸੋ ਇਸੇ ਕਰਕੇ ਤੁਹਾਨੂੰ ਸੌਖੇ ਤਰੀਕੇ ਦੱਸੀਦੇ ਆ, ਸੇਫ ਤਰੀਕੇ ਦੱਸੀਦੇ ਜਿਨ੍ਹਾਂ ਦੇ ਵਿੱਚ ਪ੍ਰੋਫਿਟ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੈ। ਤੇ ਸੇਫ ਤਰੀਕਾ ਇਹ ਆ ਹੈਮਰ ਤੇ ਸ਼ੂਟਿੰਗ ਸਟਾਰ ਤੇ ਟ੍ਰੇਡ ਕਰਨ ਵਾਸਤੇ ਕਿ ਟ੍ਰੈਂਡ ਦੇ ਨਾਲ ਕਰੋ। ਜੇ ਅਪ ਟ੍ਰੈਂਡ ਆ ਤੇ ਟ੍ਰੈਂਡ ਦੇ ਨਾਲ ਕਰੋ। ਹੁਣ ਦੇਖੋ ਆਹ ਜਿਹੜੀ ਚੀਜ਼ ਆ ਇਹ ਮੈਂ ਕਰ ਲਈ, ਪਰ ਤੁਸੀਂ ਇਹਨੂੰ ਉਦੋਂ ਕਰ ਸਕਦੇ ਜੋ ਜਦੋਂ ਐਕਸਪੀਰੀਅੰਸ ਹੋ ਗਿਆ, ਟ੍ਰੈਂਡ ਨੂੰ ਚੰਗੀ ਤਰ੍ਹਾਂ ਤੁਸੀਂ ਸਮਝ ਲਿਆ, ਉਦੋਂ ਕਰ ਸਕਦੇ ਜੋ। ਮੈਂ ਮੈਨੂੰ ਇੱਥੇ ਪੂਰੀ ਅੰਡਰਸਟੈਂਡਿੰਗ ਸੀ ਟ੍ਰੈਂਡ ਦੀ ਕਿ ਅਪ ਟ੍ਰੈਂਡ ਆ, ਹੈਮਰ ਬਣਿਆ, ਟ੍ਰੇਡ ਕਰ ਲਈ। ਸੋ ਇੱਥੇ ਦੇਖੋ ਤੁਹਾਡੇ ਵਾਸਤੇ ਜਿਹੜਾ ਸੇਫ ਤਰੀਕਾ ਉਹ ਇਹ ਆ ਕਿ ਤੁਸੀਂ ਉਸੇ ਦਿਨ ਦਾ ਜਿੱਦਣ ਤੁਸੀਂ ਟ੍ਰੇਡ ਕਰਨ ਦੇ ਜੋ ਉਸੇ ਦਿਨ ਦਾ ਟ੍ਰੈਂਡ ਦੇਖੋ। ਜਿੱਦਾਂ ਦੇਖੋ ਪਹਿਲਾ ਲੋ ਇੱਥੇ, ਦੂਜਾ ਲੋ ਇੱਥੇ, ਹੁਣ ਇੱਥੇ ਆਣ ਕੇ ਹੈਮਰ ਬਣਿਆ। ਪਹਿਲੇ ਦੋਵੇਂ ਲੋ ਕਨੈਕਟ ਕਰਕੇ ਟ੍ਰੈਂਡ ਲਾਈਨ ਬਣਦੀ ਆ, ਉਸੇ ਟ੍ਰੈਂਡ ਲਾਈਨ ਦੇ ਉੱਤੇ ਹੈਮਰ ਬਣਿਆ। ਇਹ ਸੇਫ ਟ੍ਰੇਡ ਹੈ। ਇਦਾਂ ਦੀ ਟ੍ਰੇਡ ਤੁਸੀਂ ਕਰੋ ਸ਼ੁਰੂ ਦੇ ਵਿੱਚ, ਕਿਉਂਕਿ ਦੇਖੋ ਸ਼ੁਰੂ ਦੇ ਵਿੱਚ ਤੁਹਾਨੂੰ ਬੂਸਟ ਚਾਹੀਦਾ ਹੈ, ਕੌਨਫੀਡੈਂਸ ਚਾਹੀਦਾ, ਕਿਉਂਕਿ ਤੁਸੀਂ ਨਵੇਂ ਜੋ, ਤੁਹਾਨੂੰ ਨਹੀਂ ਪਤਾ ਕਿ ਹੈਮਰ ਤੇ ਟ੍ਰੇਡ ਕਰਨ ਲੱਗਿਆਂ, ਹੈਮਰ ਤੇ ਜਦੋਂ ਆਪਾਂ ਟ੍ਰੇਡ ਕਰਦੇ ਹਾਂ ਕਿੰਨੇ ਟਾਈਮ ਦੇ ਵਿੱਚ ਆਪਾਂ ਨੂੰ ਪ੍ਰੋਫਿਟ ਮਿਲ ਜਾਂਦਾ ਆ ਜਾਂ ਫਿਰ ਕਿੰਨਾ ਇਹਦੇ ਵਿੱਚ ਪ੍ਰੋਫਿਟ ਮਿਲਦਾ। ਕੋਈ ਜ਼ਿਆਦਾ ਮਤਲਬ ਕਿ ਇਹਦੇ ਬਾਰੇ ਐਕਸਪੀਰੀਅੰਸ ਨਹੀਂਗਾ, ਇੱਥੇ ਜ਼ਿਆਦਾ ਤੁਸੀਂ ਨੰਬਰ ਆਫ ਟ੍ਰੇਡਸ ਨਹੀਂ ਕੀਤੇ। ਮੈਂ ਜਿਹੜੇ Hammer Shooting Star ਦੇ ਟ੍ਰੇਡ ਕੀਤੇ ਆ ਉਹ ਜੂਨ ਦੋ ਹਜ਼ਾਰ ਤੇਈ ਤੋਂ ਸ਼ੁਰੂ ਕੀਤੇ ਆ। ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਪਹਿਲਾਂ ਕਰਦਾ ਹੁੰਦਾ ਸੀ, ਹੁਣ ਪੰਜ ਮਿੰਟ ਦੇ ਟਾਈਮ ਫਰੇਮ ਤੇ ਆ ਗਿਆ। ਸੋ ਉਹਦੇ ਵਿੱਚ ਤੁਸੀਂ ਦੇਖੋ ਕਿ ਕਿੰਨੇ ਮਹੀਨੇ, ਇੱਕ ਸਾਲ ਹੀ ਹੋ ਗਿਆ ਤਕਰੀਬਨ। ਸੋ ਇਸ ਚੀਜ਼ ਤੇ ਮਤਲਬ ਕਿ ਇੱਕ ਸਾਲ ਮੈਂ ਸਪੈਂਡ ਕੀਤਾ, ਇਸ ਕਰਕੇ ਮੈਨੂੰ ਪਤਾ ਹੈ ਕਿ ਕਿੱਥੋਂ ਹੈਮਰ ਪ੍ਰੋਫਿਟ ਦੇ ਸਕਦਾ, ਕਿੱਥੋਂ ਸ਼ੂਟਿੰਗ ਸਟਾਰ ਪ੍ਰੋਫਿਟ ਦੇ ਸਕਦਾ। ਪਰ ਤੁਹਾਨੂੰ ਮੈਂ ਹਮੇਸ਼ਾ ਸੇਫ ਤਰੀਕਾ ਦੱਸਦਾ ਹਾਂ ਜਿਹਦੇ ਵਿੱਚ ਪ੍ਰੋਫਿਟ ਹੋਣ ਦੇ ਜਿਹੜੇ ਤੁਹਾਡੇ ਚਾਂਸ ਬਹੁਤ ਜ਼ਿਆਦਾ ਹੋਣ, ਕਿਉਂਕਿ ਤੁਹਾਡਾ ਜਿਹੜਾ ਪ੍ਰੋਫਿਟ ਆ ਉਹ ਤੁਹਾਡੇ ਵਾਸਤੇ ਕੌਨਫੀਡੈਂਸ ਬੂਸਟਰ। ਤੁਸੀਂ ਨਵੇਂ ਜੋ, ਤੁਸੀਂ ਮਾਰਕੀਟ ਦੇ ਵਿੱਚ ਨਵੇਂ ਜੋ, ਤੁਹਾਡੇ ਵਾਸਤੇ ਜਿਹੜੇ ਪਹਿਲੇ ਟ੍ਰੇਡਸ ਆ ਉਹ ਪ੍ਰੋਫਿਟ ਤੁਹਾਨੂੰ ਦੇਣ ਬਹੁਤ ਜ਼ਰੂਰੀ ਆ, ਕਿਉਂਕਿ ਉਹਨਾਂ ਨੇ ਜੇ ਲਾਸ ਦਿੱਤਾ ਤੇ ਉਹਨਾਂ ਨੇ ਜੇ ਲਾਸ ਦਿੱਤਾ ਉਹਦੇ ਨਾਲ ਤੁਹਾਡਾ ਕੌਨਫੀਡੈਂਸ ਜਿਹੜਾ ਘਟੂਗਾ, ਤੁਸੀਂ ਓਵਰ ਟ੍ਰੇਡਿੰਗ ਕਰੋਗੇ, ਰੈਂਡਮ ਟ੍ਰੇਡ ਕਰੋਗੇ ਤੇ ਉਹਦਾ ਕਰਕੇ ਤੁਹਾਡੇ ਜਿਹੜਾ ਕੈਪੀਟਲ ਉਹ ਖਤਮ ਹੋ ਜਾਊਗਾ। ਸੋ ਇਸ ਕਰਕੇ ਤੁਹਾਨੂੰ ਸੇਫ ਤਰੀਕੇ ਹੀ ਹਮੇਸ਼ਾ ਦੱਸੀਦੇ ਆ। ਸੋ ਸੇਫ ਤਰੀਕਾ ਇਹੀ ਆ। ਤੇ ਬਾਕੀ ਜਿਵੇਂ ਜਿਵੇਂ ਦੇਖੋ ਐਕਸਪੀਰੀਅੰਸ ਹੁੰਦਾ ਜਾਊਗਾ ਤੁਹਾਨੂੰ ਮਾਰਕੀਟ ਦੇ ਵਿੱਚ, ਇੱਕ ਮਹੀਨਾ ਦੋ ਮਹੀਨਾ ਸਿਰਫ ਇੱਕ ਤਰੀਕੇ ਦੇ ਨਾਲ ਟ੍ਰੇਡ ਕਰੋਗੇ, then ਉਸ ਤੋਂ ਬਾਅਦ ਤੁਸੀਂ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੈਂ ਯੂਜ਼ ਕਰਦਾ ਹਾਂ ਇਹ ਤੁਸੀਂ ਵੀ ਸਮਝ ਲਓਗੇ, ਇਹਨਾਂ ਦੇ ਹਿਸਾਬ ਨਾਲ ਤੁਸੀਂ ਵੀ ਟ੍ਰੇਡ ਕਰ ਸਕਦੇ ਜੋ। ਸੋ ਇਹ ਸੀ ਇਸ ਵੀਡੀਓ ਦੇ ਵਿੱਚ। I hope ਤੁਹਾਡੇ ਜਿਹੜੇ ਸਾਰੇ ਕਨਫਿਊਜ਼ਨ ਆ Hammer Shooting Star ਬਾਰੇ ਉਹ ਕਲੀਅਰ ਹੋ ਗਏ ਹੋਣਗੇ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।